ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਪ੍ਰਮਾਤਮਾ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੇ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਹਨਾ। ਤੋ ਆਪਾਂ ਬਣਾਉਣ ਜਾ ਰਹੇ ਚਿੱਬੜਾਂ ਦੀ ਚਟਣੀ। ਆਪਾਂ ਮਾਲਵੇ 'ਚ ਗਏ, ਮਾਲਵੇ 'ਚ ਕਿਉਂਕਿ ਸਾਡਾ ਏਰੀਆ ਮਾਲਵਾ, ਆਪਾਂ ਉੱਥੋਂ ਲੈ ਕੇ ਆਂਦੇ ਚਿੱਬੜ ਤੇ ਮੈਂ ਚਿੱਬੜਾਂ ਦੀ ਚਟਣੀ ਬਣਾਵਾਂਗੇ। ਵਿੱਚ ਇੱਕ ਟਮਾਟਰ ਪਾਵਾਂਗੇ, ਹਰੀਆਂ ਤੇ ਲਾਲ ਮਿਰਚਾਂ ਦੀਆਂ ਪਾਵਾਂਗੇ ਤੇ ਨਾਲ ਪਾਵਾਂਗੇ ਇੱਕ ਪਿਆਜ਼। ਇਕੱਲੇ ਚਿੱਬੜਾਂ ਦੀ ਚਟਣੀ ਵੀ ਬਣ ਜਾਂਦੀ ਹੈ, ਅਗਰ ਇਹ ਕੁੰਡੇ ਘੋਟਣੇ 'ਚ ਬਣੀ ਤਾਂ ਇਹਦਾ ਵੱਖਰਾ ਹੀ ਟੇਸਟ ਹੁੰਦਾ ਵਾ, ਹਨਾ। ਫਿਰ ਉਹ ਪਾਊਡਰ ਜਿਹਾ ਨਹੀਂ ਬਣਦਾ। ਇਹ ਵੈਸੇ ਜ਼ਿਆਦਾ ਹੀ ਫਿਰ ਆਪਾਂ ਮਿਕਸੀ 'ਚ ਪਾਉਂਦੇ ਹਾਂ ਨਾ, ਤਾਂ ਜ਼ਿਆਦਾ ਹੀ ਹੋ ਜਾਂਦੀ ਹੁੰਦੀ ਹੈ, ਮੈਸ਼ ਜੀ ਆਟਾ ਜਿਹਾ ਬਣ ਜਾਂਦਾ, ਪਰ ਕੁੰਡੇ ਦੇ ਵਿੱਚ ਤਾਂ ਬਹੁਤ ਹੀ ਟੇਸਟ ਚਟਨੀ ਬਣਦੀ ਹੈ। ਹੁਣ ਇੱਥੇ ਕੁੰਡਾ ਘੋਟਣਾ ਮੇਰੇ ਕੋਲ ਹੈ ਨਹੀਂ, ਘੋਟਣਾ ਹੈ ਕੁੰਡਾ ਅਲਵਿਦਾ, ਟੁੱਟ ਗਿਆ। ਤੋ ਆਪਾਂ ਇਹਦੀ ਚਟਨੀ ਬਣਾ ਕੇ ਤੁਹਾਨੂੰ ਦਿਖਾਉਂਦੇ ਤੇ ਬਹੁਤ ਟੇਸਟੀ 'ਚ ਕੀ ਕੀ ਪਾਵਾਂਗੇ, ਇਹ ਮੈਂ ਤੁਹਾਨੂੰ ਨਾਲ ਦੀ ਨਾਲ ਦੱਸਦੀ ਰਹਾਂਗੀ। ਇੱਕ ਪਿਆਜ਼ ਕੱਟ ਲਿਆ, ਇੱਕ ਟਮਾਟਰ, ਹਰੀਆਂ ਮਿਰਚਾਂ, ਚਿੱਬੜ, ਹੋਰ ਕੀ ਕੀ ਪਾਉਣਾ ਇਹ ਮੈਂ ਤੁਹਾਨੂੰ ਦੱਸ ਦਿੰਨੀ ਆ। ਇਹਦੇ ਵਿੱਚ ਜਿੰਨੀ ਵੀ ਟੇਸਟ ਬਣਾਉਣੀ ਆਪਾਂ ਉਨੀ ਟੇਸਟ ਚਟਨੀ ਬਣਾ ਸਕਦੇ ਆਂਗੇ। ਤਾਂ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਇਹਦੇ ਵਿੱਚ ਕੀ ਕੀ ਐਡ ਕਰ ਰਹੇ ਹਾਂ ਜਿਹਦੇ ਨਾਲ ਇਹ ਟੇਸਟ ਬਣੇ, ਹਨਾ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਿਆਜ਼ ਪਾ ਲਏ, ਨਾਲ ਟਮਾਟਰ, ਹਰੀ ਮਿਰਚ, ਇੱਕ ਇੱਕ ਚੀਜ਼ ਪਾ ਲਏ ਆਪਾਂ ਤੇ ਨਾਲ ਪਾਵਾਂਗੇ ਆਪਾਂ ਚਿੱਬੜ। ਠੀਕ ਹੈ ਜੀ। ਖਲਾਰਾ ਬਹੁਤ ਪੈਂਦਾ ਵਾ ਕੋਈ ਚੀਜ਼ ਬਣਾਉਣੀ ਨੂੰ। ਤੋ ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਜੀਰਾ, ਇਹ ਸਵਾਦ ਅਨੁਸਾਰ ਨਮਕ। ਤੁਹਾਨੂੰ ਪਤਾ ਕਿ ਨਮਕ ਬਿਨਾਂ ਤਾਂ ਚਟਣੀ ਦਾ ਟੇਸਟ ਵੀ ਨਹੀਂ ਹੁੰਦਾ, ਹਨਾ। ਨਮਕ, ਥੋੜੀ ਜਿਹੀ ਲਾਲ ਮਿਰਚ ਚੁੰਡੀ, ਜ਼ਿਆਦਾ ਨਹੀਂ। ਫਿਰ ਤੁਹਾਨੂੰ ਹੋਰ ਵੀ ਦੱਸਾਂਗੇ ਅੱਗੇ ਆਪਾਂ ਇਹਦੇ ਵਿੱਚ ਕੀ ਪਾਵਾਂਗੇ, ਪਰ ਆਪਾਂ ਹੁਣ ਇਹਨੂੰ ਲਈਏ ਪੀਸ। ਆਪਣੀ ਚਟਨੀ ਬਣ ਕੇ ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਹੋਰ ਕੀ ਪਾਵਾਂਗੇ, ਉਹ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ। ਅੱਗੇ ਦਾ ਮਤਲਬ ਅਗਲੇ ਸਟੈਪ 'ਚ। ਕੜਛੀ ਧਰ ਲਈ ਆਪਾਂ, ਇਹ 'ਚ ਪਾਵਾਂਗੇ ਘਿਓ। ਘਿਓ ਪਾਵਾਂਗੀ ਮੈਂ ਦੇਸੀ। ਤੁਸੀਂ ਦੇਸੀ ਨਹੀਂ, ਤੁਹਾਡੇ ਕੋਲ ਰਿਫਾਈਂਡ ਆ, ਤੁਸੀਂ ਰਿਫਾਈਂਡ ਦਾ ਵੀ ਇਸਤੇਮਾਲ ਕਰ ਸਕਦੇ ਆ। ਤਾਂ ਇਹਦੇ ਵਿੱਚ ਆਪਾਂ ਹੋਰ ਕੀ ਕੀ ਪਾਉਣੇ ਆ? ਤੁਸੀਂ ਇਹਨੂੰ ਤੜਕਾ ਲਾ ਕੇ ਖਾਂਦੇ ਤਾਂ ਹੋਰ ਵੀ ਟੇਸਟ ਬਣੇਗੀ। ਆਪਾਂ ਚਮਚਾ ਘਿਓ ਦਾ ਪਾਵਾਂਗੇ। ਲਓ ਜੀ, ਇੱਕ ਚਮਚਾ ਘਿਓ ਦਾ ਪਾ ਲਿਆ। ਸਾਰੀ ਚਟਨੀ ਨੂੰ ਤੁਸੀਂ ਤੜਕਾ ਲਾਉਣਾ ਤਾਂ ਸਾਰੀ ਲਾ ਸਕਦੇ ਹੋ ਤੇ ਇਕੱਲੀ ਇਹਨੂੰ ਲਾਉਣਾ ਤਾਂ ਇਹਨੂੰ ਵੀ ਲਾ ਸਕਦੇ ਹੋ, ਹਨਾ। ਜਦ ਸਿੰਪਲ ਪਰੌਠਾ ਹੋਏਗਾ ਤੇ ਦੇਸੀ ਘਿਓ ਨਾਲ ਖਾਓਗੇ ਤਾਂ ਬੜੀ ਹੀ ਜ਼ਿਆਦਾ ਟੇਸਟ ਲੱਗਦੀ ਹੈ ਇਹ। ਇਹਦੇ ਵਿੱਚ ਪਾ ਲਿਆ ਆਪਾਂ ਨੇ ਜੀਰਾ, ਥੋੜੀ ਜਿਹੀ ਰਾਈ, ਇਹ ਬਸ ਆਪਾਂ ਥੋੜ੍ਹੇ ਭੁੰਨ ਲੈਣੇ ਆ। ਮੈਂ ਗੈਸ ਥੋੜ੍ਹੀ ਬੰਦ ਕੀਤੀ ਹੈ, ਹੌਲੀ ਕਰਦੀ ਸੀ, ਹੌਲੀ ਕਰਦੀ ਕਰਦੇ ਬੰਦ ਹੀ ਹੋ ਗਈ ਇਹ। ਇਹ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਹਲਦੀ। ਲਓ ਜੀ, ਆਪਾਂ ਰਾਈ, ਹਲਦੀ ਔਰ ਜੀਰੇ ਦਾ ਤੜਕਾ ਲਾਵਾਂਗੇ। ਇਹ ਆਪਾਂ ਉਨੀ ਕੁ ਚਟਨੀ ਨੂੰ ਲਾਉਣਾ ਜਿੰਨੀ ਕੁ ਆਪਾਂ ਚਟਣੀ ਖਾਣੀ ਹੈਗੀ, ਬਸ ਜ਼ਿਆਦਾ ਨਹੀਂ ਮੈਂ ਲਾਉਣਾ। ਸਾਰੀ ਨੂੰ ਤੜਕਾ ਨਹੀਂ ਲਾਵਾਂਗੀ। ਤੜਕਾ ਆਪਣਾ ਤਿਆਰ ਆ ਤੇ ਆਪਾਂ ਚਟਣੀ ਦੇ ਵਿੱਚ ਇਹਨੂੰ ਪਾ ਲਾਂਗੇ। ਇਹਦੇ ਨਾਲ ਹੋਰ ਟੇਸਟ ਬਣ ਜਾਏਗੀ ਚਿੱਬੜਾਂ ਦੀ ਚਟਣੀ। ਤੁਸੀਂ ਪਹਿਲਾਂ ਵੀ ਜ਼ਰੂਰ ਖਾਧੀ ਹੋਏਗੀ ਚਿੱਬੜਾਂ ਦੀ ਚਟਣੀ, ਪਰ ਤੜਕੇ ਵਾਲੀ ਨਹੀਂ, ਬਿਨਾਂ ਤੜਕੇ ਵਾਲੀ ਖਾਧੀ ਹੋਏਗੀ। ਆਪਾਂ ਤੜਕੇ ਵਾਲੀ ਚਟਣੀ ਤੁਹਾਨੂੰ ਖਿਲਾ ਰਹੇ ਹਾਂ, ਹਨਾ। ਤੜਕੇ ਵਾਲੀ ਚਟਣੀ ਟੇਸਟ ਲੱਗਦੀ ਹੈਗੀ। ਹੱਥ ਵੀ ਜਲਦੇ ਆ ਕਿਉਂਕਿ ਗਰਮ ਸੀਗਾ ਘਿਓ। ਤੇ ਤੁਸੀਂ ਫਿਰ ਮੈਨੂੰ ਦੱਸਿਓ ਤੁਹਾਨੂੰ ਮੇਰੀ ਤੜਕੇ ਵਾਲੀ ਚਿੱਬੜਾਂ ਦੀ ਚਟਣੀ ਕਿਸ ਤਰੀਕੇ ਨਾਲ ਲੱਗੀ ਆ। ਆਪਾਂ ਇਹਨੂੰ ਸਿੰਪਲ ਪਰੌਂਠੇ ਤੇ ਖਾਓ, ਚਾਹੇ ਆਪਣਾ ਆਲੂ, ਮੇਥੀ, ਗੰਢੇ, ਜੋ ਵੀ ਪਿਆਜ਼ ਵਾਲਾ ਪਰੌਂਠਾ, ਉਹਦੇ ਨਾਲ ਤੁਸੀਂ ਖਾ ਸਕਦੇ ਹੋ ਤੇ ਬਹੁਤ ਹੀ ਟੇਸਟ ਬਣਦੀ ਹੈ ਇਸ ਤਰ੍ਹਾਂ ਤੜਕੇ ਵਾਲੀ ਚਟਣੀ। ਤੇ ਹੁਣ ਆਪਾਂ ਆਟਾ ਗੁੰਨ ਲਈਏ ਭਾਈ ਸਿੰਪਲ ਪਰੌਂਠਿਆਂ ਲਈ। ਆਪਾਂ ਆਟਾ ਗੁੰਨ ਲਿਆ, ਤਵਾ ਗਰਮ ਕਰ ਲਿਆ ਤੇ ਸਿੰਪਲ ਪਰੌਂਠਾ ਤਿਆਰ ਕਰ ਰਹੇ ਹਾਂ, ਕਿਉਂਕਿ ਸਿੰਪਲ ਪਰੌਂਠੇ ਦੇ ਨਾਲ ਤਾਂ ਹੋਰ ਵੀ ਟੇਸਟ ਲੱਗੇਗਾ ਇਹ ਕਿ ਹੈ ਨਾ। ਇਹਦਾ ਚਟਣੀ ਚਿੱਬੜਾਂ ਦੀ ਨਾਲ ਹੋਊਗਾ ਦਹੀਂ ਤੇ ਨਾਲ ਮੱਖਣ, ਇਹ ਚੀਜ਼ਾਂ ਦੇ ਨਾਲ ਬਹੁਤ ਸਵਾਦ ਲੱਗਦਾ ਵਾ। ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਖਿਲਾਇਆ ਕਰੋ ਪਰੌਂਠੇ ਤਾਂ ਜਿਹੜੇ ਨਾਲ ਮਰਜ਼ੀ ਖਾ ਲਓ ਚਟਣੀ। ਇਹ ਕੋਈ ਇਹ ਨਹੀਂ ਕਿ ਮੈਂ ਸਿੰਪਲ, ਮੈਨੂੰ ਸਿੰਪਲ ਵੈਸੇ ਚੰਗਾ ਲੱਗਿਆ ਅੱਜ। 2-3 ਦਿਨ ਤੋਂ ਆਪਾਂ ਖਾਂਦੇ ਹੀ ਆਉਂਦੇ, ਕਦੀ ਪਾਲਕ, ਕਦੀ ਮੇਥੀ, ਕਦੀ ਕਾਸੇ ਵਾਲਾ। ਤਾਂ ਅੱਜ ਮੈਂ ਸੋਚਿਆ ਕਿ ਚਲੋ ਸਿੰਪਲ ਬਣਾਓ, ਸਿੰਪਲ ਨਾਲ ਹੋਰ ਟੇਸਟ ਹੋਏਗਾ। ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾ ਕੇ ਬੱਚਿਆਂ ਨੂੰ ਦਿਆ ਕਰੋ, ਨਾਲੇ ਆਪ ਖਾਇਆ ਕਰੋ। ਸਰਦੀਆਂ ਦੀ ਰੁੱਤ, ਮੌਸਮ ਤੇ ਇਹ ਫਿਰ ਜੇ ਆਪਾਂ ਇਹ ਖਾਂਦੇ ਹਾਂ ਨਾ, ਆਹੀ ਸੀਜ਼ਨ ਜਿਹਾ ਹੁੰਦਾ ਨਾ ਖਾਣ ਦਾ, ਚਾਹੇ ਘਿਓ, ਚਾਹੇ ਦੁੱਧ, ਮਲਾਈ, ਮੱਖਣ, ਖੋਆ, ਜੋ ਵੀ ਖਾਣਾ ਪੀਣਾ, ਇਹ ਇਸੇ ਸੀਜ਼ਨ ਦੇ ਹਿਸਾਬ, ਮੌਸਮ ਦੇ ਹਿਸਾਬ ਨਾਲ ਹੀ ਚੀਜ਼ ਪਚਦੀ ਹੁੰਦੀ ਹੈ। ਹੁਣ ਤਾਂ ਸਾਗ ਦਾ ਬੜਾ ਮੌਸਮ ਚੱਲ ਪਿਆ, ਸਾਗ ਦੇ ਰੁੱਤ, ਵਾਰ-ਵਾਰ ਸਾਗ ਨੂੰ ਮੁੱਕਦਾ ਇਹ ਹੁੰਦਾ ਵੀ ਮੁੱਕੇ ਹੀ ਨਾ, ਹਨਾ। ਪਰ ਉਦੋਂ ਹਟਦੇ ਆਪਾਂ ਵੀ ਜਦੋਂ ਐਨ ਐਂਡ ਹੋ ਜਾਂਦੀ ਹੈ ਕਿ ਹੁਣ ਬਸ, ਪੇਟ ਵੀ ਕਹਿ ਰਿਹਾ ਬਸ ਕਰੋ ਭਾਈ, ਇੰਨੀ ਸੰਗ ਲਾਹੀ ਆ, ਮੁੜ ਮੁੜ ਉਹੀ ਚੀਜ਼ ਮੇਰੇ 'ਚ ਆ ਰਹੀ ਆ, ਹਨਾ। ਇਸ ਕਰਕੇ ਮੇਰੇ ਬੇਟੇ ਨੂੰ ਲੱਛਿਆਂ ਵਾਲੇ ਪਰੌਂਠੇ ਬੜੇ ਪਸੰਦ ਨੇ, ਪਰ ਮੈਥੋਂ ਇੰਨੇ ਵਧੀਆ ਬਣਦੇ ਨਹੀਂਗੇ। ਪਰ ਉਹਨੂੰ ਹੁੰਦਾ ਗਾ ਕਿ ਮੈਨੂੰ ਲੱਛਿਆਂ ਵਾਲੇ ਪਰੌਂਠੇ ਮਿਲਣ। ਬੇਟਾ ਤਾਂ ਮੇਰਾ ਹੁਣ ਹੈ ਨਹੀਂ ਇੱਥੇ, ਅਸੀਂ ਆ ਆਪਣੇ। ਦੇਖੋ, ਇੱਦਾਂ ਨਿਕਲ ਜਾਂਦੀ ਇਹਦੀ ਅੱਖ ਜਿਹੀ ਨਿਕਲ ਜਾਂਦੀ, ਗੋਲ ਨਹੀਂ ਬਣਦੇ ਮੈਥੋਂ। ਪਰ ਫਿਰ ਵੀ ਆਪਾਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਲੱਛਿਆਂ ਵਾਲੇ ਪਰੌਂਠੇ ਬਣਨ, ਹੈ ਨਾ, ਬਣ ਹੀ ਜਾਂਦੇ ਆ। ਲਓ ਜੀ, ਪਰੌਂਠਾ ਪੱਕ ਕੇ ਆਪਣਾ ਤਿਆਰ ਬਰ ਤਿਆਰ ਹੋ ਰਿਹਾ ਹੈ ਤੇ ਫਿਰ ਮੈਂ ਤੁਹਾਨੂੰ ਦਿਖਾਉਣੀ ਆ ਕਿ ਪਰੌਂਠਾ ਕਿੱਦਾਂ ਦਾ ਲੱਗਦਾ ਜਦੋਂ ਸਾਰਾ ਕੁਛ ਨਾਲ ਹੁੰਦਾ ਵਾ, ਹਨਾ। ਖਾਣ ਦਾ ਸਵਾਦ ਵੱਖਰਾ ਮਜ਼ਾ ਆਉਂਦਾ ਵਾ। ਲਓ ਜੀ, ਆਪਣਾ ਲੱਛਾ ਪਰੌਂਠਾ ਬਣ ਕੇ ਤਿਆਰ ਆ। ਬੱਚਿਆਂ ਨੂੰ ਘਰ 'ਚ ਦਿਆ ਕਰੋ। ਜੇ ਇਹਦੇ ਨਾਲ ਆਪਾਂ ਬਣਾਈ ਆ ਲੱਛਾ ਪਰੌਂਠਾ, ਚਿੱਬੜਾਂ ਦੀ ਚਟਣੀ, ਨਾਲ ਮੱਖਣ ਔਰ ਦਹੀਂ। ਇਹ 'ਚ ਕਾਲੀ ਮਿਰਚ ਪਾਉਣੀ ਤੁਸੀਂ ਪਾ ਲਓ, ਨਹੀਂ ਪਾਉਣੀ ਨਾ ਪਾਓ, ਇਹ ਤੁਹਾਡੇ 'ਤੇ ਡਿਪੈਂਡ ਕਰਦਾ। ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਧੰਨਵਾਦ ਜੀ, ਮਿਹਰਬਾਨੀ, ਜਿਉਂਦੇ ਵਸਦੇ ਰਹੋ।